ਪਠਾਨਕੋਟ ਦੇ ਪਿੰਡ ਫੰਗਤੌਲੀ ਵਿੱਚ ਸ਼ੱਕੀ ਦੇਖੇ ਜਾਣ ਤੋਂ ਬਾਅਦ ਹੁਣ ਪਠਾਨਕੋਟ ਦੇ ਸਿਵਲ ਚੌਂਕ ਤੋਂ ਇੱਕ ਲਾਵਾਰਿਸ ਬੈਗ ਮਿਲਣ ਦੇ ਚਲਦੇ ਦਹਿਸ਼ਤ ਦਾ ਮਾਹੌਲ ਬਣਿਆ ਹੈ। ਦੱਸ ਦਈਏ ਕਿ ਦੇਰ ਸ਼ਾਮ ਪਠਾਨਕੋਟ ਦੇ ਸਿਵਲ ਚੌਂਕ ਵਿਖੇ ਇੱਕ ਲਾਵਾਰਿਸ ਬੈਗ ਮਿਲਣ ਦੇ ਚਲਦੇ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਤੇ ਕੋਈ ਵੀ ਇਸ ਲਾਵਾਰਿਸ ਬੈਗ ਦੇ ਨਜ਼ਦੀਕ ਨਹੀਂ ਆ ਰਿਹਾ ਸੀ, ਜਿਸ ਦੇ ਚਲਦੇ ਲੋਕਾਂ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ, ਜਿਸ ਤੋਂ ਬਾਅਦ ਪੁਲਿਸ ਵੀ ਮੌਕੇ ਤੇ ਪੁੱਜੀ ਅਤੇ ਜਦੋਂ ਪੁਲਿਸ ਵੱਲੋਂ ਲਾਵਾਰਿਸ ਬੈਗ ਨੂੰ ਚੈੱਕ ਕੀਤਾ ਗਿਆ ਤਾਂ ਉਸ ਵਿੱਚ ਪਾਣੀ ਦੀਆਂ ਬੋਤਲਾਂ ਅਤੇ ਖਾਣ ਪੀਣ ਦਾ ਸਮਾਨ ਨਿਕਲਿਆ, ਜਿਸ ਤੋਂ ਬਾਅਦ ਪੁਲਿਸ ਅਤੇ ਡਰੇ ਹੋਏ ਲੋਕਾਂ ਨੇ ਰਾਹਤ ਦਾ ਸਾਹ ਲਿਆ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
Lay's ਬਾਈ ਹੁਣੇ ਕਰ ਲੈਣੀ ਆ ਇੱਥੇ ਹੀ ਉਹਨਾਂ ਦੀ ਹੁਣੇ ਬਿਠਾ।
ਯਾਰ ਕੋਈ ਬੈਗ ਨੂੰ ਦੇ ਉਧਰੋਂ ਆਇਆ ਜੀ।
ਅੰਬ ਹੀ ਕਹਿੰਦੇ ਖਾਣੇ ਨੂੰ ਦੇਖ ਲਾ। ਓਏ ਅੰਬ ਆ ਭਰਾ, ਕੀ ਗੱਲ ਹੈ?
ਫੋਨ ਕੀਤਾ ਠੇਕੇ ਵਾਲਿਆਂ ਨੂੰ, ਠੇਕੇ ਵਾਲਿਆਂ ਨੂੰ ਫੋਨ ਕੀਤਾ, ਮੁੰਡਾ ਥਾਣੇ ਆਇਆ ਵੀ ਬੈਗ ਪਿਆ ਦਾ।
ਅੱਛਾ ਅੱਛਾ।
ਅਸੀਂ ਆ ਕੇ ਬੈਗ ਚੱਕਿਆ, ਫੌਜੀ ਕਹਿੰਦੇ ਵੀ ਲਾਗੇ ਨਾ ਜਾਇਓ। ਮੈਂ ਕਿਹਾ ਵੇਖ ਲੈਂਦੇ ਹਾਂ ਲਾਗੇ ਜਾ ਕੇ ਕੀ ਹੁੰਦਾ। ਲਾਗੇ ਜਾ ਕੇ ਅਸੀਂ ਵੇਖਿਆ ਤੇ ਆਹ ਨਿਕਲੇ ਫੁੱਲੀਆਂ ਤੇ ਬਾਕੀ ਨਾ ਪਾਪੜ, ਖਾਣ ਪੀਣ ਦਾ ਸਮਾਨ ਨਿਕਲਿਆ ਬਸ।
ਖਾਣ ਖਾਣ ਪੀਣ ਦਾ ਸਮਾਨ। ਪਰ ਰੌਲਾ ਜਿਹੜਾ ਲੋਕਾਂ ਨੇ ਪਾਤਾ ਜੀ ਉਹਦੇ
ਫਿਰ ਰੌਲਾ ਪਾਤਾ ਜੀ ਬੈਗ 'ਚ ਪਤਾ ਨਹੀਂ ਕੀ ਆ, ਲਾਗੇ ਨਾ ਜਾਇਓ, ਉਹ ਹੋਇਆ ਤੇ ਕੋਈ ਗੱਲ ਨਹੀਂ
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜਾ ਲੋਕੀ ਅਫਵਾਹ ਫੈਲਾਉਂਦੇ ਆ?
ਵੀ ਕੋਈ ਗੱਲ ਨਹੀਂ, ਇਹ ਅਫਵਾਹਾਂ ਜ਼ਿਆਦਾ ਫੈਲਦੇ ਨੇ, ਬਾਕੀ ਕੋਈ ਏਡੀ ਵੱਡੀ ਗੱਲ ਨਹੀਂ ਕਿ ਮ, ਸਵਾਰੀ ਸੂਰੀ ਦਾ ਬੈਗ ਰਹਿ ਗਿਆ, ਫੁੱਲੀਆਂ ਫੱਲੀਆਂ ਪਈਆਂ ਬਸ, ਹੋਰ ਕੁਛ।
ਇਤਲਾਹ ਉੱਤੇ ਡਿਪਾਰਟਮੈਂਟ ਨੂੰ ਦਿੱਤੀ ਹੈ ਜੀ?
ਹਾਂਜੀ ਹਾਂਜੀ, ਥਾਣੇ ਫੋਨ ਆਇਆ ਸਾਨੂੰ।
ਜੋ ਅੱਜ ਅੱਜ ਦੀ ਸਥਿਤੀ ਚੱਲਦੀ ਹੈ, ਫਲਾਣੀ ਜਗ੍ਹਾ ਸੱਤ ਬੰਦੇ ਲੱਭ ਗਏ, ਅੱਠ ਲੱਭ- ਅੱਠ ਬੰਦੇ ਲੱਭ ਗਏ, ਉਹਦੇ ਬਾਅਦ ਉਸ ਤਰ੍ਹਾਂ ਮਤਲਬ ਇਹ ਦਹਿਸ਼ਤ ਦਾ ਮਾਹੌਲ ਹੀ। ਤੁਸੀਂ ਕੀ ਕਹਿਣਾ ਚਾਹੁੰਦੇ?
ਦਸ ਦਿਨ ਮਾਹੌਲ ਕਰਕੇ ਨਾ ਡਰੇ ਲੋਕੀ, ਇਸ ਕਰਕੇ ਤਾਂ ਨਹੀਂ ਤਾਂ ਬਾਕੀ ਕੋਈ ਗੱਲ ਨਹੀਂ,
ਇਹ ਕਿਸੇ ਨੇ ਸ਼ਰਾਰਤ ਕੀਤੀ ਹੈ ਜੀ?
ਇਹ ਤੁਹਾਡੇ ਕਹਿਣ
ਬਾਕੀ ਠੀਕ ਆ। ਆਹ ਦੇਖੋ ਸਾਹਮਣੇ ਲੱਭ ਗਿਆ।
ਕਿਸੇ ਨੇ ਸ਼ਰਾਰਤ ਕੀਤੀ ਹੈ ਜੀ?
ਸ਼ਰਾਰਤ ਨਹੀਂ ਕਿਸੇ ਨੇ ਕੀਤੀ, ਇਹ ਤਾਂ ਥਾਣੇ ਫੋਨ ਤਾਂ ਇਹਨਾਂ ਨੇ ਫੋਨ ਕੀਤਾ ਨਾ ਵੀ ਬੈਗ ਪਿਆ ਸੜਕ ਤੇ, ਤੇ ਵੇਖੋ ਆ ਗਏ।
ਇਹਦਾ ਅਣਜਾਣੇ ਹੀ ਰਹਿ ਗਿਆ।
ਜਿਸ ਤਰ੍ਹਾਂ ਸਾਨੂੰ ਥਾਣੇ ਫੋਨ ਆਇਆ ਨਾਲ ਹੀ ਆ ਗਏ। ਆ ਕੇ ਬੈਗ ਚੈੱਕ ਕੀਤਾ, ਫੌਜੀਆਂ ਨੇ ਸਾਨੂੰ ਕਿਹਾ ਵੀ ਇਹਦੇ ਵਿੱਚ ਲਾਗੇ ਨਾ ਜਾਇਓ।
ਕਿਹਦਾ ਅਣਜਾਣੇ 'ਚ ਰਹਿ ਗਿਆ ਬੈਗ? ਪਰ ਪਾਪਾ ਜੀ, ਤੁਸੀਂ ਏਦਾਂ ਹੀ ਬੈਗ ਚੈੱਕ ਕਰ ਲਿਆ, ਕੋਈ ਬੰਬ ਸਕੁਆਡ ਇਹ ਉਹ, ਜੇ ਕੁਝ ਹੁੰਦਾ ਤੇ ਫੇਰ?
ਅਸੀਂ ਕਿਹਾ ਵੀ ਉਹ ਨਹੀਂ ਹੁੰਦਾ, ਕੋਈ ਗੱਲ ਨਹੀਂ, ਫਿਰ ਕੀ ਗੱਲ ਹੈ।
ਜੇ ਅਣਜਾਣੇ 'ਚ ਰਹਿ ਗਿਆ ਬੈਗ?
ਨਹੀਂ ਨਹੀਂ, ਬੈ- ਬੈਗ ਰਹਿ ਗਿਆ ਕਿਸੇ ਦਾ।
ਠੀਕ।
ਬਾਕੀ ਕੋਈ।